ਦੌਰਾਨ ਕੋਈ ਆਪਾਂ ਸਿੱਖ ਨਹੀਂ, ਕੋਈ ਈਸਾਈ ਨਹੀਂ ਆ, ਕੋਈ ਹਿੰਦੂ ਨਹੀਂ ਆ। ਇਸ ਟਾਈਮ ਆਪਾਂ ਸਾਰੇ ਰੱਬ ਦੇ ਬੰਦੇ ਆ, ਪਰਮੇਸ਼ਵਰ ਦੇ ਬੰਦੇ ਆ, ਵਾਹਿਗੁਰੂ ਦੇ ਬੰਦੇ ਆ, ਠੀਕ ਹੈ। ਤੁਸੀਂ ਇਹ ਦੱਸੋ ਕਿ ਅੱਜ ਦੇ ਮਾਹੌਲ ਦੇ ਵਿੱਚ ਤੁਹਾਡੇ ਤੱਕ ਮਦਦ ਪਹੁੰਚਾਈ ਆ, ਤੁਹਾਨੂੰ ਇਹਦੇ ਨਾਲ ਤੇ ਕੋਈ ਨਹੀਂ, ਕੋਈ ਤੁਹਾਨੂੰ ਹਿੰਦੂ ਪਹੁੰਚਾ ਰਿਹਾ, ਸਿੱਖ ਪਹੁੰਚਾ ਰਿਹਾ, ਈਸਾਈ ਪਹੁੰਚਾ ਰਿਹਾ?
ਸਾਰਿਆਂ ਨੇ ਬਹੁਤ ਮਦਦ ਕੀਤੀ ਆ।
ਸਾਰੇ ਇੱਕੋ ਹੀ।
ਪਹਿਲਾਂ ਪਾਣੀ ਦੇ ਕਰਕੇ ਨਹੀਂ ਸੀ ਕੋਈ ਸਪਲਾਈ ਆ ਰਹੀ, ਜਿੱਦਣ ਦਾ ਪਾਣੀ ਘਟਿਆ ਉਦੋਂ ਦੀ ਸਪਲਾਈ ਆ ਰਹੀ ਹੈ।
ਮਤਲਬ ਇਹ ਅੰਮ੍ਰਿਤਸਰ ਤੋਂ Sukhpal Rana Ministry ਸਾਡੀ ਚਰਚ ਵੱਲੋਂ ਤੁਹਾਡੀ ਮਦਦ ਹੋਈ ਹੈ।
Thank you ਵੀਰੇ।
ਅਸੀਂ ਦੇਖੋ, ਕੁਝ ਲੋਕਾਂ ਨੇ ਇਦਾਂ ਦੀ ਅਫਵਾਹ ਫੈਲਾਈ ਸੀ ਕਿ ਜਿਹੜੇ ਆ ਸਿੱਖ ਲੋਕ ਆ ਉਹ ਕ੍ਰਿਸਚਨਾਂ ਨੂੰ ਦੇ ਰਹੇ ਆ, ਕ੍ਰਿਸਚਨ ਲੋਕ ਸਿੱਖਾਂ ਨੂੰ ਦੇ ਰਹੇ ਆ। ਤੁਹਾਨੂੰ ਅਸੀਂ ਕੋਈ ਪੁੱਛਿਆ ਤੇ ਨਹੀਂ ਵੀ ਤੁਸੀਂ ਕਿਹੜੇ ਧਰਮ ਨਾਲ ਬਿਲੋਂਗ ਕਰਦੇ ਹੋ, ਕਿਹੜੀ ਜਾਤੀ ਨਾਲ ਬਿਲੋਂਗ ਕਰਦੇ ਹੋ, ਬਲਕਿ ਇੱਕ ਆਪਾਂ ਇਨਸਾਨ ਆ ਸਾਰੇ। ਇਸ ਟਾਈਮ ਮੁਸੀਬਤ ਦੇ ਵੇਲੇ ਤੇ ਹੜ੍ਹਾਂ ਦੇ ਟਾਈਮ ਤੇ ਆ, ਚਾਹੇ ਉਹ ਸਿੱਖ ਆ, ਚਾਹੇ ਮਸੀਹ ਆ, ਚਾਹੇ ਕ੍ਰਿਸਚਨ ਆ।
ਸਾਰੇ ਵੀ ਦਾਨ ਕਰ ਰਹੇ ਆ, ਐਡੀ ਦੂਰੋਂ ਲਿਆ ਕੇ ਮਿਹਨਤ ਨਾਲ, ਅਸੀਂ ਕਿਉਂ ਮੋੜੀਏ, ਕਿਉਂ? ਹਰ ਕੋਈ ਇੱਕੋ ਪਸੰਦ ਹੈ। ਇਹ ਸਾਨੂੰ ਇਹਨਾਂ ਨੂੰ ਨਾ ਲਈਏ, ਕਿਉਂ ਲੈਣਾ? ਸਾਰੇ ਲੋਕ।
ਸਾਰਿਆਂ ਨੂੰ ਇੱਕੋ ਜਿਹੇ ਰੱਖੋ, ਸਾਰਿਆਂ ਨੂੰ ਵੀ ਲੋੜ ਵਾ। ਸਾਰੇ ਹੜ੍ਹ ਦੇ ਕਰਕੇ ਫਸੇ ਪਏ ਆ।
ਬਿਲਕੁਲ।
ਜਿੰਨੀ ਸਾਨੂੰ ਜ਼ਰੂਰਤ ਆ, ਅਗਾੜੀ ਵੀ ਓਨੀ ਅੱਗੇ ਵੀ ਲੋੜ ਵਾ ਉਹਨਾਂ ਨੂੰ ਵੀ। ਰਲ ਮਿਲ ਕੇ ਸਾਰੇ ਆਪਣਾ ਐਡਜਸਟ ਕਰਨ। Thank you.
ਚਲੋ ਜੀ, ਧੰਨਵਾਦ ਤੁਹਾਡਾ ਬਹੁਤ।
ਚਾਹ ਪਾਣੀ ਪੀ।
ਧੰਨਵਾਦ।
ਜੇ ਚਾਹ ਦੀ ਲੋੜ ਹੈ ਤਾਂ
ਧੰਨਵਾਦ। ਤੱਕ ਜਿਹੜੀ ਆ ਸਰਕਾਰੀ ਜਾਂ ਪ੍ਰਾਈਵੇਟ ਕਿਸੇ ਵੀ ਸੰਸਥਾ ਵੱਲੋਂ ਕੋਈ ਮਦਦ ਨਹੀਂ ਆ ਰਹੀ ਔਰ ਅਪੋਸਟਲ ਸੁਖਪਾਲ ਰਾਣਾ ਜੀ ਨੇ ਸਾਡੀ ਵਿਸ਼ੇਸ਼ ਤੌਰ ਤੇ ਡਿਊਟੀ ਲਾਈ ਕਿ ਜਿੱਥੇ ਜਿੱਥੇ ਸਾਡੇ ਭੈਣ ਭਾਈਆਂ ਨੂੰ ਜਿਹੜੀ ਜ਼ਰੂਰਤ ਹੈ, ਰਾਸ਼ਨ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ ਜਾਂ ਕਿਸੇ ਹੋਰ ਵਸਤੂ ਦੀ ਲੋੜ ਹੈ ਜਾਂ ਕਿਸੇ ਨੂੰ ਰੈਸਕਿਊ ਕਰਕੇ ਬਾਹਰ ਕੱਢ ਕੇ ਲਿਜਾਣਾ ਹੈ ਸੁੱਕੀ ਜਗ੍ਹਾ ਦੇ ਉੱਪਰ, ਸਾਡੀ ਡਿਊਟੀ ਲਗਾਈ ਸੀ। ਸੋ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਸਾਰੇ ਭੈਣਾਂ ਭਾਈ ਅੱਜ ਇੱਕ ਅੱਛੀ ਕਿੱਟ ਜਿਹੜੀ ਹੈ, ਤਕਰੀਬਨ ਇੱਕ ਮਹੀਨਾ ਰਾਸ਼ਨ ਇਹਨਾਂ ਦਾ ਚੱਲੂਗਾ। ਔਰ ਅਪੋਸਟਲ ਜੀ ਨੇ ਇਹ ਸਾਨੂੰ ਹੁਕਮ ਵੀ ਲਾਇਆ ਕਿ ਜਦੋਂ ਇਹ ਰਾਸ਼ਨ ਖਤਮ ਹੋਣ ਤੋਂ ਪਹਿਲੇ ਦੁਬਾਰਾ ਸਾਨੂੰ ਇਸ ਪਿੰਡ ਦੇ ਵੀਰ ਕਾਲ ਕਰਨਗੇ, ਉਸ ਤੋਂ ਪਹਿਲੇ ਪਹਿਲੇ ਹੀ ਦੁਬਾਰਾ ਇਹਨਾਂ ਨੂੰ ਜਿਹੜੀ ਆ ਇਹ ਜਿਹੜੀ ਆ ਰਾਸ਼ਨ ਦੀ ਸਹਾਇਤਾ, ਹੜ੍ਹਾਂ ਦੇ ਵਿੱਚ ਜਿਹੜੇ ਮੁਸ਼ਕਲ ਦੇ ਵਿੱਚ ਰਾਸ਼ਨ ਦੀ ਸਹਾਇਤਾ ਇਹਨਾਂ ਨੂੰ ਪਹੁੰਚਾਈ ਜਾਊਗੀ। ਸੋ ਅਸੀਂ ਪ੍ਰੇਅਰ ਵੀ ਕਰਦੇ ਹਾਂ, ਪ੍ਰਾਰਥਨਾ ਕਰਦੇ ਹਾਂ ਪਰਮੇਸ਼ਵਰ ਅੱਗੇ ਕਿ ਇਹ ਬਹੁਤ ਜਲਦੀ ਹੜ੍ਹਾਂ ਦੀ ਮਾਰ ਦੇ ਵਿੱਚੋਂ ਸਾਡੇ ਭੈਣ ਭਾਈ ਨਿਕਲ ਕੇ ਬਾਹਰ ਆ ਜਾਣ ਔਰ ਬਹੁਤ ਜਲਦੀ ਜਿਹੜਾ ਆ ਸੁੱਖ ਦੇ ਦਿਨ ਪਰਮੇਸ਼ਵਰ ਦੀ ਹਜ਼ੂਰੀ ਚ ਆਉਣ। ਧੰਨਵਾਦ, ਜੈ ਮਸੀਹ ਕੀ।